ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ।
ਸਵਾਗਤ ਹੈ ਜੀ ਤੁਹਾਡਾ ਵੀ, ਧੰਨਵਾਦ ਸਰ।
ਅੱਜ ਪਿੰਡ ਬਦਰੇ ਪਹੁੰਚੇ ਆ ਜੀ, ਬਰਨਾਲੇ ਜ਼ਿਲ੍ਹੇ 'ਚ ਪਿੰਡ ਆ ਇਹ, ਤੇ ਕੋਈ ਧਨੌਲੇ ਤੋਂ ਹੈਗਾ ਜੀ 10 ਤੋਂ 15 ਕਿਲੋਮੀਟਰ ਦੀ ਦੂਰੀ ਤੇ।
ਮੇਰੇ
ਬਾਈ ਦੀ ਆ ਮੱਝ ਤੇ ਆਏ ਸੀਗੇ ਜੀ। 8 ਮਹੀਨਿਆਂ ਤੋਂ ਮੱਝ ਮੰਨ ਲਓ ਹੀਟ 'ਚ ਨਹੀਂ ਆ ਰਹੀ ਗੀ। ਸੈਂਕਰੋ ਕਰਕੇ ਵੀ ਇਹਦੀ AI ਕਰਕੇ ਦੇਖੀ ਆ, ਤਿੰਨ ਟੀਕੇ ਲਗਾਤਾਰ ਭਰੇ ਵੇ ਆ, ਪਰ ਇਹ ਮੱਝ ਗੱਭਣ ਨਹੀਂ ਹੋਈ ਜੀ ਤੇ ਨਾ ਹੀ ਚੰਗੀ ਤਰ੍ਹਾਂ ਬੋਲੀ ਆ। ਉਦੋਂ ਵੀ ਬਾਈ ਬੋਲੀ ਤਾਂ ਨਹੀਂ ਸੀ ਜਦੋਂ ਸੈਂਕਰੋ ਕੀਤੀ?
ਨਾ ਬੋਲੀ ਨਹੀਂ, ਨਾ ਬੋਲੀ ਹੈ, ਨਾ ਤਾਰਾਂ ਦਿੱਤੀਆਂ ਨੇ।
ਨਹੀਂ ਬੋਲੀ ਸੀ ਹਨਾ? ਅੱਛਾ, ਮੰਨ ਲਓ ਵੀ ਸੈਂਕਰੋ ਕਰਕੇ 079 ਕਰਕੇ ਟੀਕੇ ਭਰੇ ਸੀ ਤੁਸੀਂ।
ਹਾਂ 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 ਹਾਂ, ਤਿੰਨ
ਇਹ ਚ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਜੀ, ਸੈਂਕਰੋ ਉਹ ਪਸ਼ੂ ਦੇ ਕਾਮਯਾਬ ਹੋਊਗੀ ਜਿਹੜਾ ਪਸ਼ੂ ਅੰਦਰੋਂ ਸਹੀ ਆ, ਤੇ ਉਹਨੇ ਹੀ ਮੰਨ ਲਓ।
ਟੀਕੇ ਵੀ 3 ਦਿਨ ਭਰਦੇ ਰਹੇ ਜੀ।
3 ਦਿਨ ਭਰੇ ਆ, ਠੀਕ ਹੈ ਜੀ।
ਹਾਂ
ਤੇ ਇਹ ਮੱਝ ਫਿਰ ਵੀ ਗੱਭਣ ਨਹੀਂ ਹੋਈ, ਨਾ ਚੰਗੀ ਤਰ੍ਹਾਂ ਬੋਲੀ ਆ ਜੀ, ਕਿ ਉਦੋਂ ਨਾਰਮਲ ਹੀਟ ਸੀਗੀ, ਜੇ ਉਦੋਂ ਦਵਾਈ ਭਰੀ ਜਾਂਦੀ ਸੈੱਟ ਹੋ ਜਾਣਾ ਸੀ ਕੰਮ। ਅੱਜ ਆਪਣੇ ਕੋਲੇ ਇਹੋ ਜਿਹੇ ਕੇਸ ਹੀ ਆ, ਅੱਗੇ ਵੀ ਜਿਹੜੇ ਆਪਾਂ ਜਾ ਕੇ ਆਏ ਆ ਉਹ ਵੀ ਇਹੀ ਕਾਰਨ ਸੀਗੇ ਜੀ। ਚਲੋ ਉਹਨਾਂ ਦੇ ਸੈਂਕਰੋ ਤਾਂ ਨਹੀਂ ਹੋਈਗੀ ਤੇ ਪਰ ਇਹ ਝੋਟੀ ਦੀ ਕੋਈ ਹੈਲਥ ਵਾਈਜ਼ ਕੋਈ ਕਮੀ ਨਹੀਂ ਜੀ, ਠੀਕ ਆ। ਤੇ ਦੋ ਦੰਦ ਸੂਈ ਵੀ ਹੈ ਬਾਈ, ਹਨਾ?
ਹਾਂ,
ਤੇ ਦੋ ਦੰਦ ਝੋਟੀ ਸੂਈ ਵੀ ਆ ਤੇ ਬਹੁਤ ਜ਼ਿਆਦੇ ਬਾਈ ਦੀ ਸੇਵਾ ਹੈ, ਤੇ ਇੱਕ ਹੀ ਪਸ਼ੂ ਆ। ਹੁਣ ਕਹਿੰਦੇ ਸੀ ਇੱਕ ਮੱਝ ਵੇਚਤੀ, ਹੋਰ ਲੈਣੀ ਆ, ਤੇ ਇਹ ਕਹਿੰਦੇ ਵੀ ਖੀਰੀ ਸਵਾਉਣੇ ਆ ਹਰ ਪਸ਼ੂ ਬਾਈ ਕੇ ਖੀਰੀ ਸੂੰਦੀ ਆ ਮੱਝ।
ਖੀਰੀ ਹੁੰਦੇ ਨੇ ਜੀ ਸਾਡੇ।
ਤੇ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਇਹਨੇ 15 ਲੀਟਰ ਜੀ।
ਅੱਛਾ, ਪਹਿਲੇ ਸੂਏ ਇਹ ਲਈ ਸੀ ਆਪਾਂ?
ਆ ਪਹਿਲੇ ਪਹਿਲੇ ਹੀ ਹੈ ਜੀ। ਹਾਂ, ਸੁਖਬੀਰ ਢਾਂਡੇ ਤੋਂ ਲੈ ਕੇ ਆਇਆ ਜੀ।
ਠੀਕ ਹੈ, ਠੀਕ ਹੈ, ਸੁਖਬੀਰ ਢੰਡੇ ਤੋਂ ਲਿਆਂਦੀ ਸੀ, ਠੀਕ ਹੈ ਜੀ।
ਹਾਂ
ਫਿਰ ਤਾਂ ਸ਼ੌਂਕ ਆ ਪੂਰਾ ਤੁਹਾਨੂੰ। ਤੇ ਫਿਰ ਵੀ ਇਹ ਮੱਝ ਹੀਟ 'ਚ ਨਹੀਂ ਆ ਰਹੀ ਜੀ।
ਪਹਿਲਾਂ ਵੀ ਇੱਕ ਝੋਟੀ ਉੱਥੇ ਲਿਆ ਸੀ।
ਅੱਜ ਇਹਦੇ ਦਵਾਈ ਭਰ ਕੇ ਬਾਈ ਨੂੰ ਦੱਸਿਆ ਵੀ V5 ਦੇ ਇੰਜੈਕਸ਼ਨ ਲਵਾਏ ਆ ਜੀ ਆਪਾਂ, ਤੇ ਵਿਟਾਮਿਨ ਦੀ ਕਮੀ ਕਰਕੇ ਹੋ ਜਾਂਦਾ ਕਈ ਵਾਰੀ। ਤੇ ਇੱਕ ਇਹ ਮੈਟ ਬਹੁਤ ਖਾਂਦੀ ਹੈ, ਜੇ ਮੈਟ ਖਾਂਦੀ ਹੈ, ਕੰਧਾਂ ਚੱਟਦੀ ਹੈ, ਤਾਂ ਕਲੀਅਰ ਗੱਲ ਆ ਵੀ ਆਇਰਨ ਦੀ ਕਮੀ ਹੈ ਇਹਦੇ 'ਚ। ਤੇ ਉਹ ਵੀ ਬਾਈ ਨੂੰ ਸ਼ਾਰਕਾ ਫਰੋਲ ਵੈਟ ਦੱਸੀ ਹੈ ਜਾਂ ਫੈਰੀਕੈਂਡ ਜਾਂ ਵੈਟ ਬਲੱਡ ਕੋਈ ਵੀ ਤੁਸੀਂ ਦੇ ਸਕਦੇ ਆ। ਤੇ ਇਹ ਵੀ ਬਹੁਤ ਵੱਡਾ ਕਾਰਨ ਆ, ਜਿੰਨਾ ਚਿਰ ਖੂਨ ਨਹੀਂ ਪੂਰਾ ਓਨਾ ਚਿਰ ਪਸ਼ੂ ਨਹੀਂ ਬੋਲਦਾ ਗਾ।
ਹਾਂ, ਲਿੱਸੀ ਰਹਿੰਦੀ ਹੈ ਜੀ ਇਹ।
ਹਾਂ, ਤਾਂ ਹੀ ਲਿੱਸੀ ਰਹਿੰਦੀ ਹੈ ਤੇ ਅੱਚ ਵੀ ਵੀ ਕਰਦੀ ਹੈ ਨਾ ਜੀ।
ਜਿਵੇਂ ਇੰਨੀ ਸੇਵਾ ਸੇਵਾ ਇਹਨਾਂ ਦੀ ਇੱਕੋ ਜੀ, ਉਹ ਕੱਟੀ ਕਹੇ ਜਿਹੀ ਹੋ ਗਈ ਇਹ।
ਹਾਂ, ਉਹੀ ਹੈ ਨਾ ਜੀ, ਇਹਨੂੰ ਖੂਨ ਦੀ ਕਮੀ ਕਰਕੇ ਲਿੱਸੀ ਰਹਿੰਦੀ ਹੈ।
ਲਿੱਸੀ ਰਹਿੰਦੀ ਹੈ।
ਤੇ ਇਹ ਜਦੋਂ ਤੁਸੀਂ ਸ਼ਾਰਕਾ ਫਰੋਲ ਵੈਟ ਦਿਓਗੇ ਸਹੀ ਹੋ ਜਾਊਗਾ ਜੀ ਕੰਮ ਤੁਹਾਡਾ।
ਠੀਕ ਹੈ ਜੀ।
ਤੇ ਮੈਟ ਬਾਈ ਕਹਿੰਦਾ ਵੀ 2000 2200 ਰੁਪਏ ਦਾ ਮੈਟ ਲਿਆਂਦਾ ਸੀ, ਸਾਰਾ ਖਾ ਗਈ ਹੈ। ਦੇਖੋ ਕਿੱਥੇ ਪਹੁੰਚਾਇਆ ਹੋਊਗਾ ਪਸ਼ੂ ਨੂੰ, ਨੁਕਸਾਨ ਹੀ ਕਰਦੀ ਹੈ ਚੀਜ਼। ਤੇ ਆ ਕੰਧਾਂ ਵੀ ਦੇਖ ਲਓ ਤੁਸੀਂ, ਟੋਏ ਪਾਏ ਪਏ ਆ।
ਹੁਣ ਹਾਜ਼ਮੇ ਤਾਂ ਆਉਂਦਾ ਨਹੀਂ
ਆਏ ਨਹੀਂ ਚੱਟੀਆਂ ਬਾਈ?
ਹੈ।
ਕੰਧਾਂ ਵੀ ਇਹੀ ਚੱਟਦੀ ਹੈ।
ਹਾਂ, ਕੰਧਾਂ ਵੀ
ਹਾਂ, ਕੰਧਾਂ ਦੇਖ ਲਓ ਤੁਸੀਂ ਵੀ ਸਾਰਾ ਦਿਨ ਪਸ਼ੂ ਨੂੰ ਸਿੰਗ ਮਾਰੀ ਜਾਂਦੀ ਆ।
ਕੰਧਾਂ ਸਿੰਗ ਵੀ ਐਂ ਮਾਰੀ ਜਾਂਦੀ ਹੈ ਜੀ ਇਹ।
ਆਇਰਨ ਦੀ ਕਮੀ ਬਹੁਤ ਜ਼ਿਆਦਾ ਹੈ ਜੀ ਮੱਝ 'ਚ, ਤਾਂ ਕਰਕੇ ਬੋਲ ਨਹੀਂ ਰਹੀ ਗੀ ਇਹ, ਤੇ ਇਹਦਾ ਹੱਲ ਵੀ ਹਜੇ ਤੱਕ ਕੋਈ ਨਹੀਂ ਹੋਇਆਗਾ।
ਹੂੰ
ਤੇ ਬਾਈ ਕਹਿੰਦਾ ਵੀ ਇੱਕ ਬਾਈ ਦੀ ਕੱਟੀ ਬਹੁਤ ਚੰਗੀ ਸੀ, ਵਿਚਾਰੇ ਦੀ ਮਰ ਗਈ ਆ, ਬਹੁਤ ਵਧੀਆ ਕੱਟੀ ਸੀਗੀ। ਉਹ ਲੰਪੀ ਸਕਿਨ ਵੇਲੇ ਮਰੀ ਆ ਬਾਈ?
ਹਾਂ, ਉਹ ਆਈ ਤਾਂ ਹੈ ਨਹੀਂ ਸੀ ਇਹਨੂੰ ਬਿਮਾਰੀ ਤਾਂ ਆਈ ਨਹੀਂ ਸੀ, ਉਹਦਾ ਬੁਖਾਰ ਹੀ ਮਾੜਾ ਜਿਹਾ ਹੋਇਆ ਇੱਕ ਦਿਨ, ਥੋੜਾ ਜਿਹਾ ਬੁਖਾਰ ਹੋਇਆ ਜੀ ਹੱਥ ਨਾਲ ਜੇ।
ਹਾਂ, ਇੱਕ ਤੁਹਾਨੂੰ ਕੱਟੀ। ਅੱਛਾ ਜੀ, ਹਾਂਜੀ,
ਮੈਂ ਗੋਲੀ ਦੇ ਕੇ ਖੇਤ ਵਗ ਗਿਆ, ਜਦੋਂ ਆਇਆ ਇਹ ਕਹਿੰਦੇ ਅੱਖ ਜੇ ਖਾਧੀ ਨਹੀਂ ਕੱਟੀ ਨੇ। ਮੈਂ ਉਹ ਡਾਕਟਰ ਨੂੰ ਸੱਦ ਕੇ ਟੀਕਾ ਲਵਾਤਾ ਬਸ।
ਠੀਕ ਹੈ, ਹਾਂ, ਅੱਛਾ ਜੀ,
ਲਾ ਕੇ ਟੀਕਾ ਉਹਨੇ ਆਉਣ ਸਾਰ ਟੀਕਾ ਜਿਹਾ ਲਾ ਕੇ ਵਗ ਗਿਆ। ਉਦੋਂ ਬਾਅਦ ਦਰਦ ਹੋਣ ਲੱਗ ਗਿਆ।
ਹਾਂ ਹਾਂ,
ਤਾਂ ਮੈਂ ਉਹਨੂੰ ਫੋਨ ਲਾਇਆ ਦੁਬਾਰੇ, ਉਹ ਦਰਦ ਹੋਣ ਲੱਗ ਗਿਆ। ਕਹਿੰਦਾ ਮੈਂ ਟੀਕਾ ਹੀ ਦਰਦ ਕਰਦਾ, ਕਹਿੰਦਾ ਦਰਦ ਵਾਲਾ ਲੱਗਿਆ ਹੋਇਆ।
ਠੀਕ ਹੈ,
ਚੱਲ ਮੈਂ ਕਿਹਾ ਕੋਈ ਨਾ। ਮੈਂ ਰਾਤ ਨੂੰ ਬਸ ਮੈਂ ਕਰੀ ਮੈਂ ਕੀ ਕੱਢੀ ਆ ਮੈਂ ਤੜਕੇ ਤੇ ਚੁੰਘਣ ਛੱਡੀ, ਥੱਲੇ ਤਾਂ ਗਈ ਨਹੀਂ, ਉੱਥੇ ਖੜ ਗਈ।
ਹਾਂ, ਅੱਛਾ ਜੀ,
ਉੱਥੋਂ ਬੰਨਣ ਵੇਲੇ ਇੱਥੇ ਤੋਂ ਲਿਆ ਕੇ ਉਰੇ ਬੰਨੀ ਮੈਂ, ਬਸ ਉਹਦੀ ਡਿੱਗ ਪਈ।
ਹਾਂਜੀ, ਉਦੋਂ ਹੀ ਡਿੱਗ ਗਈ, ਮਰ ਗਈ ਇਹਦੇ ਜਿੱਡੀ ਸੀ।
ਮੈਂ ਫੋਨ ਵੀ ਕਰਿਆ ਉਹਨੂੰ ਬਹੁਤ ਹੈ।
ਇਹ ਤਾਂ ਵੱਡੀ ਸੀ, ਹਾਂ, ਉਮਰ ਦੀ ਤਾਂ ਏਡੂ ਹੀ ਸੀ।
ਇਹਦੇ ਜਿੱਡੀ? ਹਾਂ, ਆਹ ਕੱਟੀ ਦੇਖ ਲਓ ਜੀ, 8 ਮਹੀਨਿਆਂ ਦੀ ਆ, ਸੇਵਾ ਵੱਲੋਂ ਕੋਈ ਕਮੀ ਨਹੀਂ ਗੀ। ਨਾਲੇ ਨਾਰਮਲ ਸੀਮਨ ਦੀ ਆ, ਕਹਿੰਦੇ ਵੀ ਠੀਕ ਠਾਕ ਹੀ ਸੀਗੀ ਜਦੋਂ ਲੈ ਕੇ ਆਂਦੀ ਹੈ ਮੱਝ, ਵੀ ਐਡੀ ਕੋਈ ਹਾਈਟ ਗਰੋਥ ਵਾਲੀ ਨਹੀਂ ਸੀ।
ਜਮਾ ਮਰੀ ਜੀ ਸੀ ਇਹ, ਮਰੀ ਜੀ ਕੱਟੀ ਸੀ ਜਮਾ।
ਹਾਂ, ਮਰੀ ਜੀ ਕੱਟੀ ਸੀ। ਤੇ ਕੀ ਪਾਉਣੇ ਹੁੰਦੇ ਆ ਬਾਈ ਜੀ, ਤਾਂ ਆਪਾਂ ਦੱਸ ਦਿੰਨੇ ਆ ਲੋਕਾਂ ਨੂੰ ਵੀ ਕੀ ਸੇਵਾ ਕੀ।
ਮੈਂ ਤਾਂ ਫੀਡ ਪਾਉਣਾ ਜੀ ਕਾਫ ਸਟਾਰਟਰ ਤੇ, ਹੁਣ ਕਾਫ ਗਰੋ ਚੱਲਦੀ ਹੈ ਜੀ।
ਤੇ ਮੱਝਾਂ ਨੂੰ ਜੀ?
ਮੱਝਾਂ ਨੂੰ ਤਾਂ ਘਰ ਦੀ ਫੀਡ ਕਰਾ ਕੇ ਲਿਆਉਂਦਾ ਮੈਂ।
ਘਰ ਦੀ ਫੀਡ ਕੀ ਕੀ ਪਾਉਣੇ ਆ ਉਹਦੇ ਚ?
ਹਾਂ, ਉਹ ਚ ਪਾ ਦਿੰਦੇ ਆ ਜੀ ਛੋਲੇ, ਸੋਇਆਬੀਨ, ਸੋਇਆਬੀਨ ਦੀ ਚੂਰੀ, ਛੋਲਿਆਂ ਦੀ ਚੂਰੀ, ਬੜੇਵਿਆਂ ਦੀ ਖਲ, ਆਪਣੀ ਸਰ੍ਹੋਂ ਦੀ ਖਲ, ਮੂੰਗਫਲੀ ਦੀ ਖਲ, ਬਦਾਮਾਂ ਦੀ ਖਲ, ਤੇ ਬਾਕੀ ਆਹ ਪਾਊਡਰ ਪਾਡਰ ਪਾ ਦਿੰਦੇ ਆ ਜੀ ਨੂਣ ਤੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਪਾਊਡਰ ਪਾਊਡਰ ਇਹਨੂੰ ਹੁਣ ਤੁਸੀਂ ਕਾਫ ਸਟਾਰਟਰ ਚੱਲ ਰਿਹਾ ਗੱਲਾਂ, ਸੁੱਕਾ ਪਾਉਣਾ ਕੈਲਸ਼ੀਅਮ, ਠੀਕ ਹੈ ਜੀ।
ਹਾਂ, ਕੈਲਸ਼ੀਅਮ ਸੁੱਕਾ, ਕੈਲਸ਼ੀਅਮ ਵੀ ਸੁੱਕਾ ਪਾਉਂਦੇ ਹਾਂ ਜੀ। ਹਾਂ, ਫੀਡ 'ਚ ਹੀ ਪਵਾ ਲੈਣਾ ਜੀ।
ਫੀਡ ਚ ਪਵਾ ਲਿਆਉਣੇ ਆ, ਮਤਲਬ ਪਾਊਡਰ ਪਾਉਣੇ ਆ ਕੈਲਸ਼ੀਅਮ ਵਾਲਾ ਵੀ, ਉਹ ਕੈਨੀਆਂ ਵਾਲਾ ਕੈਲਸ਼ੀਅਮ ਨਹੀਂ ਪਾਉਂਦੇਗੇ।
ਹਾਂ, ਨਾ ਉਹ ਨਹੀਂ ਪਾਉਂਦੇ ਜੀ, ਸੁੱਕਾ ਹੀ ਪਾਉਂਦੇ।
ਠੀਕ ਹੈ, ਤੇ ਸਮਾਨ ਫਿਰ ਸਾਰਾ ਉਹਨਾਂ ਤੋਂ ਹੀ ਲੈਨੇ ਆ।
ਹਾਂ, ਉਹਨਾਂ ਇਹ ਪੈ ਜਾਂਦੀ ਹੈ 40 ਕੁ ਰੁਪਏ ਜੀ,
ਠੀਕ ਹੈ, ਠੀਕ ਹੈ ਜੀ। ਕੀ ਰੇਟ ਪੈ ਜਾਂਦੀ ਹੈ ਫੀਡ? 40 ਕੁ ਰੁਪਏ, ਠੀਕ ਹੈ ਜੀ। ਤੇ ਇਹ ਵੀ ਤੁਹਾਨੂੰ ਲੱਗਦਾ ਵੀ ਖੀਰੀ ਸਵਾ ਲਾਂਗੇ ਆਪਾਂ?
1900 ਦਾ ਪੈ ਜਾਂਦਾ ਇਹ ਤਾਂ ਗੱਟਾ। ਹਾਂ, ਖੀਰੀ ਸਵਾਉਂਗੇ ਜੀ ਤੁਹਾਡੇ ਕੋਲੇ ਆ, ਤਾਂ ਤਾਂ ਹੱਥਾਂ ਲਿਖਿਆ ਆਇਆ ਦੁਬਾਰੇ।
ਅੱਛਾ ਅੱਛਾ, ਖੀਰੀ ਸਵਾਉਣੀ ਹੈ ਜੀ। ਤੁਸੀਂ ਆ ਵੀਡੀਓ ਨੋਟ ਕਰਕੇ ਰੱਖਿਓ ਜੇ। ਬਾਈ ਕਹਿੰਦਾ ਵੀ ਮੈਂ ਫ੍ਰੀ ਵੀ ਉਹ ਪਸ਼ੂ ਨਹੀਂ ਲੈਂਦਾ ਗਾ ਜਿਹੜਾ ਮੈਨੂੰ ਚੰਗਾ ਨਹੀਂ ਲੱਗਦਾ, ਵੀ ਖੋਲਾ ਟਾਈਪ ਪਸ਼ੂ ਆਪਾਂ ਘਰੇ ਨਹੀਂ ਰੱਖਦੇਗੇ।
ਨਾ ਉਹ ਤਾਂ ਮੈਂ ਪਾਣ ਨਹੀਂ ਦਿੰਦਾ ਜੀ ਘਰੇ, ਜੇ ਕਹਦੇ ਵੀ ਦੁੱਧ ਪੀਣ 6 ਮਹੀਨੇ ਲੈ ਲਾ, ਮੈਂ ਨਾ ਰਿਸ਼ਤੇਦਾਰ ਜੀ ਮੈਨੂੰ ਬਹੁਤ ਨੇ ਕਿਹਾ 6 ਮਹੀਨੇ ਨਿਕਾਲ ਲਾ, ਮੈਂ ਕਿਹਾ ਮੈਂ ਸਾਮੂ ਕੌਣ ਕੱਖ ਕੌਣ ਪਾਊ ਇਹਨੂੰ,
ਹਾਂ, ਵੀ ਘਰੇ ਨਹੀਂ। ਹਾਂ ਹਾਂ, ਬਾਈ ਕਹਿੰਦਾ ਵੀ ਖਰਚਾ ਬਹੁਤ ਖਾ ਜਾਂਦੀਆਂ। ਗੱਲ ਬਹੁਤ ਸੋਹਣੀ ਲੱਗੀ ਮੈਨੂੰ ਇਹਨਾਂ ਦੀ। ਇਹ ਹਿਸਾਬ ਨਾਲ ਜੇ ਆਪਾਂ ਚੱਲਾਂਗੇ ਨਾ ਵੀ ਆਪਾਂ ਇਕੱਲਾ ਦੁੱਧ ਨਾ ਦੇਖਿਆ ਕਰੀਏ, ਵੀ ਹੁਣ ਆਪਾਂ ਖਰਚਾ ਦੇਖਦੇ ਆ, ਇੱਕ ਪਸ਼ੂ ਨੇ ਖੀਰੇ ਨੇ ਸੂ ਪੈਣਾ ਤੇ ਇੱਕ ਪਸ਼ੂ ਉਹੀ ਦੋਂਦਾ ਹੋ ਕੇ ਬਣਦਾ ਜੀ।
ਖਰਚਾ ਬਹੁਤ ਖਾਂਦੀਆਂ ਨੇ।
ਤੇ ਤੁਸੀਂ ਵੇਖ ਲਓ ਵੀ ਸਾਲ ਦਾ ਡਿਫਰੈਂਸ, ਸਾਲ ਦੀ ਤੂੜੀ, ਆਪਣੀਆਂ ਦਿਹਾੜੀਆਂ, ਫੀਡ।
ਹਾਂ, ਹੁਣ ਜਿਹੜੀ ਤੁਹਾਨੂੰ ਮੈਂ ਖੀਰੀ ਝੋਟੀ ਸਵਾਈ ਸੀ ਚੌਗੀ, ਦੂਜੇ ਸੂਏ ਸਵਾਤੀ ਜੀ ਮੈਂ।
ਅੱਛਾ, ਚੌਗੀ ਦੂਜੇ ਸੂਏ ਤੋਂ।
ਦੂਜੇ ਸੂਏ। ਹਾਂ, ਹੁਣੀ ਵੇਚੀ ਆ ਇਹਦੀ ਇਕੱਠੀਆਂ ਸੂਪੀਆਂ।
ਹਾਂ, ਉਹੀ ਹੈ ਨਾ ਜੀ। ਆਹ ਵੀ ਹੁਣ ਸੂਈ ਪੈਣੀ ਸੀਗੀ ਜੀ, ਜੇ ਮੰਨ ਕੇ ਚਲੋ ਟਾਈਮ ਨਾਲ ਬਣਦੀ ਆ ਤਾਂ।
ਹਾਂ, ਇਹ ਸੂ ਪੈਣੀ ਇਹਨੂੰ ਨੌਵਾਂ ਮਹੀਨਾ ਲੱਗ ਗਿਆ ਜੀ ਇਹਨੂੰ, ਲਾ ਲਓ ਸਾਹਿਬ ਅੱਜ ਇਹਨੂੰ ਨੌਵਾਂ ਹੁਣ ਲੱਗ ਗਿਆ ਸੂਈ ਨੂੰ।
ਹਾਂ ਹਾਂ, 9, ਅੱਛਾ 9 ਮਹੀਨੇ ਹੋ ਗਏ ਇਹਨੂੰ ਹੈ। ਹੁਣ ਕਿੰਨਾ ਦੁੱਧ ਦੇ ਰਹੀ ਹੈ ਜੀ?
ਹੁਣ ਤਾਂ 7 ਲੀਟਰ ਦੁੱਧ ਦਿੰਦੀ ਹੈ ਜੀ।
ਤੇ ਉਹਨਾਂ ਨੇ ਦੱਸਿਆ ਸੀ ਕਿਹੜੇ ਟੀਕੇ ਟੂਕੇ ਦੀ ਹੈ?
ਨਾ ਇੰਨਾ ਹੀ ਮੈਂ ਪੁੱਛਿਆ ਨਾ ਦੱਸਿਆ ਮੈਂ ਤਾਂ ਆਪ ਹੀ ਇਹਦੀ ਨਸਲ ਦੇਖ ਕੇ ਬਸ ਨਿਰਖ ਪਰਖ ਜੀ ਨਾਲ ਮੈਨੂੰ ਐ ਲੱਗਿਆ ਵੀ ਚੰਗੀ ਹੈ ਨਸਲ ਦੀ ਹੈਗੀ, ਮੱਝ ਵੀ ਚੰਗੀ ਹੈ ਤੇ ਆਹ ਬੱਚਾ ਵੀ ਚੰਗਾ ਇਹਦਾ, ਬੱਚਾ ਵੀ ਚੰਗਾ ਗਾ।
ਹਾਂਜੀ, ਚੰਗੀ ਆ ਮੱਝ, ਹੈ ਹੈ ਵੀ ਚੰਗੀ ਹੈ ਜੀ, ਪਤਲੇ ਪਿੰਡੇ ਦੀ ਆ। ਹਾਂ, ਬਾਕੀ ਪਹਿਲਣ ਝੋਟੀ ਨੇ 15 ਕਿਲੋ ਦੁੱਧ ਦੇਣਾ ਚੰਗੀ। ਕਿੰਨੇ ਪੈਸਿਆਂ ਦੀ ਲਈ ਸੀ ਆਪਾਂ ਜੀ?
ਇਹ ਪਤਾ ਨੀ 64 ਦੀ ਲੈਤੀ ਸੀ, ਇੱਕ 64 ਦੀ।
ਅੱਛਾ, ਇੱਕ 64 ਦੀ ਲਈ ਸੀਗੀ।
ਹਾਂ, ਆ ਜਾ ਹੱਡੀ ਹੁੱਡੀ ਦੇਖ ਕੇ ਐਵੇਂ ਜਿੱਕੜੀ ਇਹਦੀ ਕੱਟੀ ਦੀ ਹੈ।
ਠੀਕ ਹੈ। ਹਾਂ ਹਾਂ, ਤੁਹਾਨੂੰ ਪਰ ਪਰਖ ਹੈਗੀ ਆ ਪੂਰੀ।
ਹਾਂ, ਆਹ ਚੀਜ਼ ਦੀ ਨਾ।
ਤੇ ਹੁਣ ਮੱਝ ਫਿਰ ਇਹੋ ਜਿਹੀ ਲਿਆਉਣੀ ਹੈ ਜੀ ਫਿਰ?
ਹਾਂ, ਇਹੋ ਜਿਹੀ ਲੈਣੀ ਹੈ, ਮਾੜੀ ਤਾਂ ਲੈਂਦਾ ਨਹੀਂ ਹੈਗਾ ਜੀ। ਆਹ ਦੇਖੋ ਇਹਦੀ ਪਿੱਠ, ਮੈਂ ਮੂਹਰੋਂ ਪਤਲੀ ਮਗਰ ਆਹ ਚੀਜ਼ ਹੈ ਨਾ, ਇਹਨਾਂ ਗੱਦੀ ਗੁੱਦੀ ਇਹਦੀ ਦੇਖ, ਇਹ ਮਿਲਕਮੈਨ ਦੇਖੋ ਜੀ ਇਹਦੀ ਮਜੋਕਰ ਨਾ ਆ ਜੇ ਤੇ ਆ ਖੜੀ ਹੈ।
ਹਾਂ ਹਾਂ, ਮਿਲਕ ਵੇਣ ਹੁਣ ਇੱਥੋਂ ਕਿਵੇਂ ਨਾ ਦੁੱਧ ਦੇਊਗੀ ਕੱਟੀ। ਹਾਂ, ਸਹੀ ਹੈ।
ਅਜੇ 8 ਮਹੀਨਿਆਂ ਦੀ ਕੱਟੀ ਹੈ, ਕਿਉਂ ਨਹੀਂ ਦੁੱਧ ਦੇਊਗੀ ਫਿਰ ਇਹ?
ਬਸ ਫਿਰ ਤੁਹਾਨੂੰ ਨੌਲੇਜ ਹੈ ਨਾ ਵੀ, ਤਾਂ ਫਿਰ ਤੁਹਾਨੂੰ ਦੁੱਖ ਵੀ ਹੋ ਰਿਹਾ, ਨਹੀਂ ਤਾਂ ਲੋਕ ਸਾਲ ਤੇ ਕਹਿ ਦਿੰਦੇ ਵੀ ਸਾਲ ਭੰਨ ਗਈ ਮੱਝ ਸਾਡੀ।
ਹਾਂ, ਆਪੀ ਦੁੱਧ।
ਤੇ ਅੱਗੇ ਤੁਹਾਡੇ ਪਸ਼ੂ ਨਾਰਮਲ ਬਣ ਜਾਂਦੇ ਸੀ।
ਹਾਂ ਹਾਂ, ਨਾਰਮਲ ਬਣ ਜਾਂਦਾ।
ਆਹ ਜਿਹੜੀ ਦਿੱਕਤ ਮੈਟ ਖਾਣ ਵਾਲੀ ਦਿੱਕਤ ਆ, ਇਹਨੂੰ ਹੀ ਆਈ ਹੈ ਕਿ ਕਦੇ?
ਬਸ ਇਹ ਵਿੱਚ ਇਹਨੂੰ ਹੀ ਆਈ ਹੈ ਜੀ ਇਕੱਲੀ, ਹੋਰ ਕਿਸੇ ਨੂੰ ਹਾਲੇ ਤੱਕ ਕਰਾਈ ਨਹੀਂ ਮੈਂ ਜਦੋਂ ਦੀ ਮੇਰੀ
ਤੇ ਇਹ ਜਦੋਂ ਦੀ ਤੁਸੀਂ ਲਈ ਆ ਉਦੋਂ ਦੀ ਦਿੱਕਤ ਹੈ ਇਹਨੂੰ?
ਉਦੋਂ ਦੀ ਹੈ ਜੀ। ਬਸ ਉਦੋਂ ਜਦੋਂ ਮੈਂ ਲੈਤੀ ਮੈਨੂੰ ਪਹਿਲਾਂ ਪਤਾ ਨਹੀਂ, ਮੈਂ ਚੱਲ ਇਹ ਐਚ ਬੀ ਜੀ ਤਾਂ ਊਂ ਕਰਦੀ ਹੈਗੀ ਨਵੀਂ ਆਈ ਕਰਕੇ, ਉਹ ਤਾਂ ਮੈਂ ਇਹਦੇ ਨਾਲ ਹੋਰ ਵੀ ਸੀ ਨਾ, ਉਦੋਂ ਬਾਅਦ ਇਹ ਖਾਣ ਲੱਗ ਗਈ।
ਅੱਛਾ, ਉਦੋਂ ਦੀ ਹੈ। ਹਾਂ ਹਾਂਜੀ। ਤੇ ਇਹਦੇ ਵਾਸਤੇ ਤੁਸੀਂ ਇਹਦੇ ਵਾਸਤੇ ਦਵਾਈ ਕੋਈ ਨਹੀਂ ਦਿੱਤੀ ਹੁਣ ਤੱਕ?
ਦਵਾਈ ਤਾਂ ਤੁਹਾਨੂੰ ਦੱਸਿਆ ਮੈਂ ਉਹ ਡਾਕਟਰ ਨੂੰ ਕਿਹਾ ਸੀਗਾ, ਉਹ ਕਹਿੰਦਾ ਲਾਤੀ ਮੈਂ ਦਵਾਈ, ਇਹਦੇ ਲੋੜ ਨਹੀਂ ਤੂੰ ਟੀਕਾ ਲਾਤਾ।
ਹਾਂਜੀ। ਅੱਛਾ, ਮੰਨ ਲਓ ਆਏ ਕੋਈ ਲਿਕੁਇਡ ਕੁਛ ਨਹੀਂ ਦਿੱਤਾ ਗਾ ਤੁਸੀਂ?
ਲਿਕੜ ਤਾਂ ਮੈਂ ਦਿੱਤਾ ਨਹੀਂ, ਫਿਰ ਮੈਂ ਫੀਡ 'ਚ ਹੀ ਪਵਾ ਲਿਆ ਸੀਗਾ। ਮੈਨੂੰ ਐ ਹੋ ਗਿਆ ਮੈਂ ਇਹਨੇ ਦਵਾਈ ਲਾਤੀ ਮੈਨੂੰ ਐਂ ਰਹਿ ਗਿਆ, ਕਹਿੰਦਾ ਦਵਾਈ ਲੱਗ ਗਈ ਮੈਨੂੰ ਕਹਿੰਦਾ।
ਲਾਤੀ, ਹਾਂ, ਇਹ ਰਹਿ ਗਏ।
ਨਹੀਂ ਨਹੀਂ, ਸਹੀ ਹੈ ਜੀ। ਤੇ
ਉਹ ਮੈਂ ਸਿੰਗ ਵੀ ਦੱਸਿਆ ਜਿਹਨੂੰ ਸਿੰਗ ਮਾਰਦੀ ਹੈ, ਮੈਟ ਖਾਂਦੀ ਹੈ, ਕਹਿੰਦਾ ਸਭ ਕੁਝ ਠੀਕ ਹੋ ਜੂ।
ਮੈਂ ਕਹਿੰਦਾ ਜੀ ਰੱਬ ਸੁੱਖ ਰੱਖੇ, ਸਾਰਾ ਕੁਝ ਸਹੀ ਹੋ ਜੂਗੀ। ਜਿਹੜੀ ਅੱਚ ਵੀ ਕਰਦੀ ਉਹ ਇਹ ਬੱਚੇ ਦਾ
ਤੇ ਇੱਕ ਮਿੰਟ, ਮੈਂ ਆ ਵੀ ਦਿਖਾਇਆ ਸੀਗਾ ਆ ਜੀ ਆਹ
ਇਹ ਘਸਾਉਂਦੀ ਹੈ ਜੀ ਥੱਲੇ।
ਇਹ ਡਾਕਟਰ ਕਹਿੰਦਾ ਵੀ ਮੈਟ ਗਿੱਲਾ, ਮੈਂ ਕਿਹਾ ਮੈਟ ਮੈਂ ਤਾਂ ਗਿੱਲਾ ਹੋਣ ਨਹੀਂ ਦਿੱਤਾ।
ਨਹੀਂ, ਮੈਟ ਨਹੀਂ ਗਿੱਲਾ, ਇਹ ਘਸਾਉਂਦੀ ਹੋਊਗੀ ਥੱਲੇ ਜਾਂ ਖੁਰਨੀ ਤੇ ਘਸਾਉਂਦੀ ਹੋਊਗੀ, ਇਹ ਤਾਂ ਕੋਈ ਚੱਕਰ ਹੈ।
ਬਸ ਕਿਵੇਂ ਖੁਰਲੀ ਤਾਂ ਖਰੋਚੀ ਆ ਡਾਕਟਰ ਉਹੀ ਬਸ ਐ ਲਾਲ ਜਿਹਾ ਰਹਿੰਦਾ ਇਹ।
ਹਾਂ, ਲਾਲ ਜਿਹਾ ਰਹਿੰਦਾ ਤਾਂ ਕੋਈ ਨਹੀਂ, ਇਹਨੂੰ ਫਿਊਜ਼ਨ ਬੀ ਪਾਊਡਰ ਆਉਂਦਾ ਜੀ ਇੱਕ, ਉਹ ਦੇਵਾਂਗੇ ਆਪਾਂ 20 ਗ੍ਰਾਮ ਡੇਲੀ, ਇਹ ਵੀ ਤੁਹਾਡਾ ਹੱਲ ਹੋ ਜਾਊਗਾ, ਕੋਈ ਚੱਕਰ ਨਹੀਂਗਾ।
ਅੱਛਾ,
ਇੱਥੇ ਸੋਜ ਤਾਂ ਕਦੇ ਨਹੀਂ ਆਈਗੀ ਕੰਬਲੇ ਤੇ, ਬਸ ਕੋਈ ਚੱਕਰ ਨਹੀਂ ਹੈ ਸਹੀ।
ਨਾ ਸੋਚ ਨਹੀਂ ਆਈ, ਬਸ ਐਂ ਰਹਿੰਦਾ ਜੀ ਇਹ। ਉਹ ਡਾਕਟਰ ਨੂੰ ਤਾਂ ਮੈਂ ਇਹ ਵੀ ਦੱਸਤੀ ਗੱਲ ਸਾਰੀ, ਦੱਸਣੀ ਤਾਂ ਚਾਹੀਦੀ ਹੈ, ਜਿਹੜਾ ਜਿਹੜਾ ਹੈਗਾ ਨਾ ਉਸ ਕੋਈ।
ਹਾਂ ਹਾਂਜੀ।
ਉਹ ਫਿਰ ਮੈਨੂੰ ਕਹਿੰਦਾ ਕਿ ਤਾਂ ਤੇਰਾ ਮੈਟ ਮੂਟ ਗਿੱਲਾ ਨਾ ਕਰਿਆ ਕਰ। ਮੈਂ ਕਿਹਾ ਗਿੱਲਾ ਤਾਂ ਮੈਂ ਕਰੇ ਨਹੀਂ, ਜੇ ਕਰਦਾ ਤਾਂ ਮੈਂ ਧੋ ਕੇ ਇੱਧਰ ਪੱਟ ਬੰਨ੍ਹਦਾ ਨਾ, ਫਿਰ ਦੂਜਿਆਂ ਤੇ ਬੰਨ੍ਹ ਦਾਂਗਾ, ਮਤਲਬ ਬਾਦਲ ਬੰਨ੍ਹ ਇੱਕ ਥਾਂ ਤਾਂ ਬੰਨ।
ਮੰਨ ਲਓ ਹੱਲ ਨਹੀਂ ਹੋਇਆ ਕੋਈ ਆਪਣਾ
ਹਾਂ, ਹੱਲ ਨਹੀਂ ਹੋਇਆ ਕਿਸੇ ਦਾ ਵੀ, ਕਾਸੇ ਚੀਜ਼ ਦਾ ਵੀ ਨਹੀਂ ਹੋਇਆ ਜੀ ਹੱਲ।
ਕਾਸੇ ਦਾ ਵੀ ਨਹੀਂ ਹੋਇਆ।
ਹੁਣ ਜਦੋਂ 3 ਮਹੀਨਿਆਂ ਬਾਅਦ ਢਾਈ ਬਾਅਦ ਕਰਾਈ ਹੈ, ਦੇਖੋ ਖਾਲੀ ਨਿਕਲ ਗਈ।
ਹਾਂ, ਖਾਲੀ। ਮੰਨ ਲਓ ਮੇਨ ਬਈ ਤੁਹਾਨੂੰ ਇਹ ਸੀ ਵੀ ਚੱਲ ਮੱਝ ਆਪਣੀ ਗੱਭਣ ਹੀ ਹੋ ਜੇ।
ਗੱਭਣੀ ਮੈਂ ਤਾਂ ਗੋਲੀ ਵੀ ਤੈਨੂੰ ਦੱਸਿਆ ਵੀ ਗੱਭਣ ਕਰਕੇ ਲਿਆਇਆ ਗੁਰੂ ਤਾਂ ਆਪਣੇ ਧਨੌਲੇ ਵਾਲੇ ਤੋਂ, ਗਰਗ ਤੋਂ।
ਹਾਂ ਹਾਂ, ਤੇ ਹੁਣ ਦੁੱਧ ਦੇ ਰਹੀ ਹੈ 7-8 ਕਿਲੋ ਕਿ ਨਹੀਂ ਜੀ?
ਹਾਂ, 7-8 ਕਿਲੋ ਦੁੱਧ ਹੈਗਾ, 7 ਕਿਲੋ ਖੁੱਲਾ ਦੁੱਧ ਆ ਜੀ।
7 ਕਿਲੋ ਖੁੱਲਾ ਦੁੱਧ ਹੈਗਾ, ਠੀਕ।
ਹਾਂ, ਕਿਤੇ ਕਿਤੇ 7.5 ਵੀ ਕਰ ਦਿੰਦੀ ਹੈ।
ਇਹਦੇ ਆਪਾਂ ਫਿਰ ਵਿਟਾਮਿਨਾਂ ਦੇ ਕੇਰਾਂ ਟੀਕੇ ਲਵਾਵਾਂਗੇ ਜੀ। ਮੈਂ ਬਾਈ ਨੂੰ ਕਿਹਾ ਵੀ ਕੇਰਾਂ ਆਪਾਂ ਵੇਟ ਕਰਾਂਗੇ 10-11 ਦਿਨ ਤੇ ਉਦੋਂ ਬਾਅਦ ਲਿਊਟਾਲਾਈਜ਼ ਇੰਜੈਕਸ਼ਨ ਲਾਵਾਂਗੇ, 100% ਮੱਝ ਹੀਟ ਚ ਆਊਗੀ। ਪਾਵਾਂਗੇ ਵੀਡੀਓ ਤੁਹਾਡੇ ਸਾਹਮਣੇ ਹੀ ਪਾਵਾਂਗੇ ਜੀ। ਅੱਗੇ ਭਗਤੇ ਵਾਲੀ ਮੱਝ ਦੀ ਵੀ ਪਾਈ ਸੀਗੀ ਤੇ ਚਲੋ ਗਾਂਹ ਗੱਭਣ ਵੀ ਹੋਊਗੀ, ਰੱਬ ਸੁੱਖ ਰੱਖੇ ਜੀ।
ਹੂੰ,
ਕਿਉਂ ਬਾਈ ਦੀ ਸੇਵਾ 'ਚ ਕੋਈ ਕਮੀ ਨਹੀਂ। ਝੋਟੀ ਬਾਈ ਜਦੋਂ ਤੁਸੀਂ ਸ਼ਾਰਕਾ ਫਰੋਲ ਦੇਣ ਲੱਗ ਜਾਓਗੇ ਨਾ, ਤੁਹਾਡੇ ਸਾਹਮਣੇ ਜਾਂ ਕੋਈ ਵਾਜੂਗੀ ਇਹਦੀ ਲਿੱਸੀ ਰਹਿੰਦੀ ਹੈ, ਤੁਹਾਨੂੰ ਆਪ ਨੂੰ ਹੀ ਪਤਾ।
ਠੀਕ ਆ। ਲੱਸੀ ਰਹਿੰਦੀ ਹੈ, ਮੈਂ ਤੁਹਾਨੂੰ ਦੱਸਿਆ ਨਾ ਮੈਂ ਵੀ ਲੱਸੀ ਰਹਿੰਦੀ ਹੈ।
ਹਾਂ, ਆਇਰਨ ਦੀ ਕਮੀ ਵੀ ਬਹੁਤ ਵੱਡਾ ਰੋਲ ਹੈ ਇਹਦਾ। ਇਹ ਮੇਰੇ ਹਿਸਾਬ ਨਾਲ ਬੋਲ ਹੀ ਤਾਂ ਨਹੀਂ ਰਹੀ 100%, ਤਾਂ ਹੀ ਨਹੀਂ ਬੋਲ ਰਹੀ ਜੀ।
ਹਾਂ, ਬੋਲ ਨਹੀਂ ਰਹੀ, ਜਮੇ ਨਹੀਂ ਬੋਲ ਰਹੀ, ਇਹੀ ਚੀਜ਼ ਹੈ ਜੀ, ਇਹਦਾ ਕਰਕੇ ਕਰਦੀ ਹੈ ਸਾਰਾ ਕੁਛ।
ਹਾਂ ਹਾਂ, ਇਹਦਾ ਕਰਕੇ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੀ ਸ਼ੇਅਰ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।